ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਇਸ ਨਵੇਂ ਬਲੌਗ ਦੇ ਵਿੱਚ ਸਭ ਦਾ। ਤੁਹਾਨੂੰ ਦੱਸਿਆ ਸੀ ਪਹਿਲਾਂ ਵਾਲੇ ਬਲੌਗ ਦੇ ਵਿੱਚ ਵੀ ਇੱਥੇ ਭਾਣਜੇ ਜਸ਼ਨ ਨੂੰ ਛੱਡਣ ਆਏ ਆ IIT Bombay ਦੇ ਵਿੱਚ। ਅੱਜ ਸੋਚਿਆ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਈਏ ਇਹ IIT Bombay ਦਾ ਕੈਂਪਸ। ਆਹ ਮੇਨ ਗੇਟ ਆ, ਮੇਨਲੀ ਜ਼ਿਆਦਾਤਰ ਲੋਕ ਇਸੇ ਗੇਟ ਨੂੰ ਜਾਣਦੇ ਆ, ਪਵਾਈ ਲੇਕ ਦੇ ਵੱਲ ਆ, 2 ਨੰਬਰ ਗੇਟ ਆ ਇਹ। ਆਹ ਐਂਟਰੀ ਗੇਟ ਸੀ, ਉਹ ਐਗਜ਼ਿਟ ਗੇਟ ਸੀਗਾ। ਵੈਸੇ ਇਹਦੇ ਤਿੰਨ ਗੇਟ ਨੇ ਤੇ ਇਹ ਬਹੁਤ ਵੱਡਾ ਗਾ, ਤਕਰੀਬਨ 550 ਏਕੜ ਦੇ ਵਿੱਚ ਫੈਲਿਆ ਵਾ, ਬਹੁਤ ਵੱਡਾ ਗਾ। ਥੋੜ੍ਹਾ ਸਮਾਂ ਸੀ ਆਪਣੇ ਕੋਲ, ਓਨੇ ਕੁ ਸਮੇਂ ਦੇ ਵਿੱਚ ਜਿੰਨਾ ਕੁ ਤੁਹਾਨੂੰ ਦਿਖਾ ਸਕਦੇ ਹਾਂ ਉਹ ਦਿਖਾਵਾਂਗੇ। ਆਓ ਹੁਣ ਚੱਲੀਏ ਆਪਾਂ ਇਹਦੇ ਅੰਦਰ। ਲਓ ਜੀ, ਆ ਗਏ ਆਪਾਂ ਅੰਦਰ। ਸਮਾਂ ਆਪਣੇ ਕੋਲ ਬਹੁਤ ਥੋੜ੍ਹਾ, ਕੋਸ਼ਿਸ਼ ਕਰਾਂਗੇ ਇੰਨੇ ਕੁ ਸਮੇਂ 'ਚ ਤੁਹਾਨੂੰ ਵੱਧ ਤੋਂ ਵੱਧ ਦਿਖਾ ਸਕੀਏ ਜੀ। ਮੀਂਹ ਪੈਂਦਾ ਸੀਗਾ, ਸੋ ਪਹਿਲਾਂ ਸੋਚਿਆ ਬੜਾ ਮੇਨ ਕੰਮ ਹੈ ਜਸ਼ਨ ਦੇ, ਆਪਾਂ ਇੱਥੇ ਸਰਟੀਫਿਕੇਟ ਵੈਰੀਫਿਕੇਸ਼ਨ, ਆਹ ਤਾਨਸਾ ਹਾਊਸ ਆ, ਇੱਥੇ ਵੈਰੀਫਿਕੇਸ਼ਨ ਹੋਣੀ ਆ ਸਰਟੀਫਿਕੇਟਾਂ ਦੀ, ਜਸ਼ਨ ਦਿਆਂ ਦੀ, ਭਾਣਜਿਆਂ ਦੀ। ਹੁਣ ਇੱਥੇ ਆਪਾਂ ਕਰਵਾਉਣਾ, ਇਹਦੇ ਅੰਦਰ ਬਿਲਡਿੰਗ ਆ। ਵੱਖ-ਵੱਖ ਵਿਭਾਗ ਨੇ, ਵੱਖ-ਵੱਖ ਵਿਭਾਗਾਂ ਦੇ ਵਿੱਚ ਵੱਖ-ਵੱਖ ਜਿਹੜੇ ਇੱਥੇ ਕੋਰਸ ਵਗੈਰਾ ਨੇ, ਉਹਨਾਂ ਦੀ ਵੈਰੀਫਿਕੇਸ਼ਨ ਹੁੰਦੀ ਹੈਗੀ ਆ। ਆਹ ਇਹਦਾ ਤਾਨਸਾ ਹਾਊਸ ਦਾ ਬਾਹਰਲਾ ਪੱਖ ਆ, ਸੜਕ ਹੈਗੀ, ਖੁੱਲ੍ਹੀਆਂ ਚੌੜੀਆਂ ਸੜਕਾਂ ਨੇ ਇੱਥੇ ਇਸ ਕੈਂਪਸ ਦੇ ਵਿੱਚ, ਤੇ ਜੰਗਲ ਟਾਈਪ ਹੈਗਾ ਕਿੱਧਰੇ, ਮਤਲਬ ਛੋਟੀਆਂ ਪਹਾੜੀਆਂ, ਬਹੁਤ ਸਾਰੇ ਹੋਸਟਲ ਨੇ। ਤੇ ਹੁਣ ਆਪਾਂ ਇੱਥੇ ਵੈਰੀਫਿਕੇਸ਼ਨ ਕਰਵਾਈ ਸੀਗੀ ਤੇ ਹੋ ਗਈ ਵੈਰੀਫਿਕੇਸ਼ਨ ਜਸ਼ਨ ਦੀ। ਇਹ ਆ ਤਾਨਸਾ ਹਾਊਸ ਆ, ਬੱਚੇ ਆਪੋ ਆਪਣਾ ਸਮਾਨ ਲੱਦੀ ਫਿਰ ਆਟੋ ਤੇ ਉਹ ਗੱਦੇ ਜਿਹੇ ਲੈ ਕੇ ਗਏ ਆ ਵਿਚਾਰਿਆਂ ਨੂੰ, ਗੱਦੇ ਬੈੱਡ ਦੇ ਦਿੰਦੇ ਇੱਥੇ। ਖੈਰ ਗੱਦੇ ਲੈਣੇ ਪੈਂਦੇ ਆ ਹੋਸਟਲਾਂ ਦੇ ਵਿੱਚ, ਬਹੁਤ ਸਾਰੇ ਹੋਸਟਲ ਨੇ। ਜਿਵੇਂ ਕਿ ਤੁਹਾਨੂੰ ਦੱਸਿਆ, ਆਹ ਤਾਨਸਾ ਹਾਊਸ ਦੇ ਵਿੱਚ ਆਪਾਂ ਆਉਣਾ ਸੀ। ਇੱਥੇ ਲਿਖਿਆ "Welcome to IIT Bombay Tansa House." ਇਹਦੇ ਬਿਲਡਿੰਗ ਦੇ ਵਿੱਚ ਫਾਰਮ ਵਗੈਰਾ ਫਿਲ ਕਰਕੇ
ਇਹ ਇੱਥੇ ਹੋ ਕੇ ਇੱਧਰ ਗਾਹਾਂ ਪਿੱਛੇ ਹੋਸਟਲ ਹੈਗਾ ਹਨਾ। ਇੱਧਰ ਬੈਕ ਸਾਈਡ ਤੇ ਆ ਗਿਆ, ਇੱਧਰ ਹੋਸਟਲ ਹੈਗਾ, ਇੱਧਰ ਵਿਦਿਆਰਥੀ ਰਹਿੰਦੇ ਹੈਗੇ ਆ। ਤੇ ਇਹ ਜਿਵੇਂ ਦੱਸਿਆ ਹੈਗਾ, ਸਾਰੇ ਹੀ ਇੰਡੀਆ ਦੇ ਬੱਚੇ ਇੱਥੇ ਜਿਹੜੇ ਕਰੀਮ ਹੈ ਉਹ ਇੱਥੇ ਹੈਗਾ। ਤੇ ਉਹ ਭਾਣਜੇ ਜਸ਼ਨ ਦਾ ਵੀ ਦੱਸਿਆ ਵੀ ਆਲ ਇੰਡੀਆ ਰੈਂਕ 13ਵਾਂ ਰੈਂਕ ਸੀਗਾ, ਤੇ ਉਹਨੂੰ ਵੀ ਹੁਣ ਇੱਥੇ ਅੱਜ ਛੱਡਣ ਆਏ ਹੋਏ ਹੈਗੇ ਆ। ਆਹ C&D wing ਹੈ, ਇੱਧਰ ਮੈਸ ਹੈਗੀ ਹੈ, ਤੇ ਇੱਥੇ ਬੱਚੇ ਸਾਰੇ ਠਹਿਰੇ ਵੇ ਨੇ। ਹਾਂ, ਇਹ ਆ IIT Bombay. ਇੱਥੇ ਜਿਵੇਂ ਕਿ ਤੁਹਾਨੂੰ ਦੱਸਿਆ, ਭਾਣਜੇ ਜਸ਼ਨ ਦੀ ਅੱਜ ਐਡਮਿਸ਼ਨ ਤਾਂ ਹੋਈ ਵੀ ਸੀ ਪਹਿਲਾਂ, ਖੈਰ ਅੱਜ ਇੱਥੇ ਉਹਨੂੰ ਛੱਡਣ ਆਏ ਹੈਗੇ ਆ। ਇਹ ਦੇਖੋ, ਇੱਥੇ IIT 'ਚ ਦੇਖਿਆ, ਵੈਸੇ ਵੀ ਸਾਰੀ ਮੁੰਬਈ ਦੇ ਵਿੱਚ ਦੇਖਿਆ, ਇੱਥੇ ਬੜੇ ਭਾਰੀ ਭਾਰੀ ਦਰਖਤ ਨੇ, ਬਹੁਤ ਭਾਰੀ ਦਰਖਤ ਨੇ, ਔਰ ਚਾਰੇ ਪਾਸੇ ਬਹੁਤ ਜ਼ਿਆਦਾ ਗ੍ਰੀਨਰੀ ਆ ਇੱਥੇ।
ਤੇ ਇਸੇ ਕਰਕੇ ਮੈਨੂੰ ਲੱਗਦਾ ਇੱਥੇ ਮੀਂਹ ਬਹੁਤ ਪੈਂਦਾ ਹੈਗਾ। ਤੇ ਮੀਂਹ, ਜਿਵੇਂ ਮੈਂ ਪਹਿਲਾਂ ਵੀ ਕਿਸੇ ਬਲੌਗ 'ਚ ਬੋਲਿਆ ਸੀਗਾ ਵੀ ਇੱਥੇ ਮੀਂਹ ਦਾ ਕੋਈ ਪਤਾ ਨਹੀਂ ਹੈਗਾ, ਟ੍ਰੈਫਿਕ ਦਾ ਤੇ ਮੀਂਹ ਦਾ ਕੋਈ ਪਤਾ ਨਹੀਂ ਕਦੋਂ ਟ੍ਰੈਫਿਕ ਜਾਮ ਹੋ ਜੇ ਤੇ ਕਦੋਂ ਮੀਂਹ ਹੋਣ ਲੱਗ ਜੇ। ਤੇ ਇਸ ਕਰਕੇ ਫਿਰ ਇੱਥੇ ਹੈਗੇ ਜਿਹੜੇ ਇੱਥੋਂ ਦੇ ਲੋਕ ਨੇ ਨਾ, ਉਹ ਸਵੇਰੇ ਹੀ ਜਦੋਂ ਵੀ ਘਰ ਤੋਂ ਨਿਕਲਦੇ ਆ ਤੇ ਉਹ ਛਤਰੀ, ਜਿਹਨੂੰ ਛਾਤਾ ਕਹਿੰਦੇ ਹੈਗੇ, ਉਹ ਨਾਲ ਲੈ ਕੇ ਨਿਕਲਦੇ ਆ। ਤੇ ਇਹ ਦੇਖੋ ਕਿੱਡੇ ਕਿੱਡੇ ਭਾਰੇ ਭਾਰੇ ਦਰਖਤ ਨੇ ਇੱਧਰ। ਇਹ IIT Bombay ਬਹੁਤ ਦੂਰ ਤੱਕ ਫੈਲਿਆ, ਬਹੁਤ ਵੱਡਾ। ਇੱਥੇ ਸਾਰੇ ਹੀ ਇੰਡੀਆ ਦੇ ਬੱਚੇ ਜਿਹੜੇ ਹੁਸ਼ਿਆਰ, ਮੋਸਟ ਇੰਟੈਲੀਜੈਂਟ ਬੱਚੇ ਆ, ਉਹ ਇੱਥੇ ਹੈ ਮਿਲੇ ਨੇ ਹੁਣ ਤੱਕ। ਉਹਨਾਂ ਦੇ ਪੇਰੈਂਟਸ ਵੀ ਅੱਜ ਆਏ ਵੇ ਨੇ ਨਾਲ ਸਭ ਨੂੰ ਛੱਡਣ। ਤੇ
ਸਾਹਮਣੇ ਨਾ ਇੱਕ ਸ਼ੈੱਡ ਬਣਿਆ ਵਾ ਤੇ ਇਹ ਸ਼ੈੱਡ ਦੇ ਵਿੱਚ ਦਰਖਤ ਨੇ ਤੇ ਉਵੇਂ ਜਿਹੇ ਦਰਖਤ ਉੱਪਰ ਉੱਪਰ ਵੀ ਹੈਗੇ ਨੇ। ਸ਼ੈੱਡ ਦੇ ਵਿੱਚ ਦੀ ਦਰਖਤ ਛੱਡੇ, ਜਾਣੀ ਦਰਖਤ ਕੱਟੇ ਨਹੀਂ ਹੈਗੇ। ਤੇ ਇਹ ਮਤਲਬ ਉਹ ਬਨਸਪਤੀ ਨੂੰ ਪਿਆਰ ਕਰਨ ਵਾਲੇ ਲੋਕ ਨੇ। ਇਹ ਮੁੰਬਈ IIT ਦੇ ਵਿੱਚ ਆ, ਮਤਲਬ ਇੱਥੋਂ ਦੀ ਗੱਲ ਕਰ ਰਿਹਾ ਹੁਣ ਮੈਂ। ਤੇ ਦੇਖੋ ਕਿੰਨਾ ਵਧੀਆ ਹੈਗਾ। ਗੱਲਾਂ ਮਤਲਬ ਦੋਨੋਂ ਜੁੜੀਆਂ ਵੀ ਹੈਗੀਆਂ। ਜੇ ਆਪਾਂ ਬਨਸਪਤੀ ਨੂੰ ਪਿਆਰ ਕਰਾਂਗੇ, ਵੱਧ ਤੋਂ ਵੱਧ ਰੁੱਖ ਲਗਾਵਾਂਗੇ, ਫਿਰ ਬਾਰਿਸ਼ ਆਊਗੀ ਤੇ ਬਾਰਿਸ਼ ਆਊਗੀ ਤਾਂ ਬਨਸਪਤੀ ਵਧੇ ਫੁੱਲੇਗੀ। ਇਹ ਸਾਰਾ ਕੁਝ ਮਤਲਬ ਇੰਟਰਲਿੰਕ ਹੁੰਦਾ ਗਾ। ਦੇਖੋ ਸਾਰੇ ਪਾਸੇ ਕਿੰਨੇ ਕੁ ਦਰਖਤ ਨੇ, ਕਿੰਨੀ ਬਨਸਪਤੀ ਆ, ਬਹੁਤ ਹੀ ਵਧੀਆ ਲੱਗਦਾ ਹੈਗਾ।
ਇਹ ਸਾਹਮਣੇ ITI ਦਾ ਲਿਖਿਆ ਨੇ, Students Activity Centre, Physical Education Section। Zoom ਕਰਕੇ ਦਿਖਾਵਾਂ ਤੁਹਾਨੂੰ। ਇਹ ਸਾਰਾ ITI ਦੇ ਵਿੱਚ ਹੈਗਾ। IIT ਜਿਹੜਾ ਮੁੰਬਈ ਹੈਗਾ, ਉਹ ਕੰਪਲੈਕਸ ਦੇ ਵਿੱਚ ਤੁਰੇ ਫਿਰਦੇ ਹੁਣ ਇੱਥੇ। ਸਾਰੇ ਪਾਸੇ ਇੰਨੀ ਗਰੀਨਰੀ ਆ, ਜਾਣੀ ਮਨ ਬਹੁਤ ਖੁਸ਼ ਹੁੰਦਾ ਗਾ ਦੇਖ ਕੇ। ਕਾਸ਼ ਆਪਣੇ ਪੰਜਾਬ ਵਾਲੇ ਲੋਕ ਵੀ ਗਰੀਨਰੀ ਨੂੰ ਜਾਂ ਬਨਸਪਤੀ ਨੂੰ ਪਿਆਰ ਕਰਨ ਲੱਗ ਜਾਣ। ਦੇਖੋ ਬਾਰਿਸ਼ ਨਾਲ ਆਪਣੇ ਆਪ ਮਤਲਬ ਉੱਗੀ ਜਾਂਦੇ ਆ ਤੇ ਆਪਣੇ ਵੀ ਖੈਰ ਜਦੋਂ ਬਾਰਿਸ਼ ਹੁੰਦੀ ਆ ਉਦੋਂ ਉੱਗਦੇ ਆ, ਪਰ ਬਾਅਦ ਦੇ ਵਿੱਚ ਸੁੱਕ ਜਾਂਦੇ ਆ। ਦੇਖੋ ਸਾਰੇ ਪਾਸੇ ਇੱਧਰ ਗਰੀਨਰੀ ਆ। ਇਹ IIT Mumbai ਦੀ ਗੱਲ ਕਰ ਰਿਹਾ ਮੈਂ।
ਨਾ ਸਿਰਫ IIT Mumbai, ਸਾਰੇ ਹੀ ਮੁੰਬਈ ਦਾ ਏਰੀਆ ਸਾਰਾ ਹੀ ਹੈਗਾ, ਬਨਸਪਤੀ ਬਹੁਤ ਜ਼ਿਆਦਾ ਆ। ਦੇਖੋ ਆਹ ਆ ਗਿਆ IIT swimming pool ਤੇ ਇਹ ਸਵਿਮਿੰਗ ਪੂਲ ਸੀਗਾ ਇੱਧਰ। ਇੱਧਰ ਇੰਡੋਰ ਖੇਡ ਕੰਪਲੈਕਸ ਆ ਗਿਆ, ਹੋਸਟਲ ਆ ਗਿਆ, ਹੋਸਟਲ ਨੰਬਰ 2, ਹੋਸਟਲ ਬਹੁਤ ਨੇ। ਤੇ ਇਹ ਆ ਗਿਆ ਆਪਣਾ DS foundation Gymkhana. ਇਹ ਜਿਮ ਹੈਗਾ। ਇਹ ਆਹ ਲਿਖਿਆ ਗਿਆ ਜਿਮ ਆ ਗਿਆ ਇੱਧਰ। ਇਹ ਸਾਰਾ ਮਤਲਬ IIT ਦੇ ਵਿੱਚ ਹੁਣ ਤੁਰਦੇ ਫਿਰਦੇ ਅਸੀਂ। ਦੇਖੋ ਕਿੱਡਾ ਵੱਡਾ ਇਹ ਜਿਮ ਬਣਿਆ ਵਾ ਹੈਗਾ, ਜਿਮ ਖਾਨਾ। ਆਪਣੇ ਜਿਮ ਕਹਿੰਦੇ ਨੇ ਸਿਰਫ ਆਪਾਂ ਸਿੰਪਲ। ਤੇ ਬਸ ਇੱਕ ਜੰਗਲ ਟਾਈਪ ਆ, ਜੰਗਲ ਦੇ ਵਿੱਚ ਜਾਣੀ ਤੁਰੇ ਫਿਰਦੇ ਆ। ਕਿੰਨੀ ਵਧੀਆ, ਬਹੁਤ ਹੀ ਵਧੀਆ ਮਨ ਨੂੰ ਮੋਹ ਲੈਣ ਵਾਲੀ ਹਵਾ ਚੱਲਦੀ ਹੈ ਇੱਥੇ।
ਮੈਂ ਤੇ ਕ੍ਰਿਸ਼ਨ, ਤੁਹਾਨੂੰ ਪਤਾ ਸੀ ਵੀ ਜਸ਼ਨ ਦੀ ਐਡਮਿਸ਼ਨ ਹੋਈ ਹੈ ਇੱਥੇ IIT Mumbai ਦੇ ਵਿੱਚ, ਤੇ ਉਹ ਜਸ਼ਨ ਤਾਂ ਗਿਆ ਕਲਾਸ ਲਾਉਣ, ਤੇ ਹੁਣ ਅਸੀਂ ਇੱਥੇ ਖਾਣਾ ਖੂਣਾ ਲੈ ਕੇ ਗੇੜਾ ਦਿੰਦੇ ਸੀ ਜੰਗਲ ਦੇ ਵਿੱਚ, ਤੇ ਬਹੁਤ ਬਹੁਤ ਵਧੀਆ ਲੱਗਦਾ ਗਾ। ਆਹ ਆ ਗਿਆ ਇਨਡੋਰ ਖੇਡ ਕੰਪਲੈਕਸ। ਇਹਦੇ ਵਿੱਚ ਅੱਡੋ ਅੱਡੀ ਸਾਰੇ ਬਣੇ ਹੋਏ ਨੇ, ਵਾਲੀਬਾਲ ਦਾ ਹੋ ਗਿਆ, ਬੈਡਮਿੰਟਨ ਦਾ ਹੋ ਗਿਆ, ਜਿਹੜੇ ਇਨਡੋਰ ਹੁੰਦੇ ਨੇ ਆਪਣੇ ਉਹ ਗੇਮਾਂ ਦੇ ਲਈ। ਇਹ ਬਹੁਤ ਵੱਡਾ ਗਾ, ਦੂਰ ਤੱਕ ਆ, ਬਹੁਤ ਦੂਰ ਤੱਕ ਆ। ਇੱਧਰ ਹੋਸਟਲ ਬਣੇ ਨੇ ਨਾਲ ਦੀ ਨਾਲ ਸਾਰੇ, ਵਿੱਚ ਗਰੀਨਰੀ ਦੇਖੋ ਕਿੰਨੇ ਦਰਖਤ ਨੇ ਲੱਗੇ ਹੋਏ ਸਾਰੇ, ਬਹੁਤ ਸਾਰੇ ਹੋਸਟਲ ਨੇ ਇੱਥੇ। ਤੇ IIT ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਆ ਉਹਨਾਂ ਦੇ ਸਾਰਿਆਂ ਦੇ ਲਈ ਬਾਈਕ ਅਲਾਊਡ ਨਹੀਂ ਹੈਗਾ। ਆਹ ਸਾਈਕਲ ਆ, ਬਾਈਸਾਈਕਲ ਜਿਹਨਾਂ ਨੂੰ ਇਹਨਾਂ ਸਾਈਕਲ ਸਾਰਿਆਂ ਕੋਲ, ਇਹਨਾਂ ਕੋਲ ਸਾਈਕਲ ਨੇ। ਇੱਧਰ ਹੋਸਟਲ ਦੇ ਬਾਹਰ ਵੀ ਸਾਈਕਲ ਖੜ੍ਹੇ ਆ, ਬਹੁਤ ਦੂਰ ਤੱਕ ਸਾਈਕਲ ਖੜ੍ਹੇ। ਸਾਈਕਲਾਂ ਦੀ ਬਹੁਤ ਵੱਡੀ ਭੀੜ ਆ ਕਿਉਂਕਿ ਬੱਚੇ ਬਹੁਤ ਜ਼ਿਆਦੇ ਨੇ ਇੱਥੇ ਤੇ ਹਰੇਕ ਕੋਲ ਆਪਦਾ ਸਾਈਕਲ ਆ, ਕਿਉਂਕਿ ਬਹੁਤ ਵੱਡਾ IIT ਆ। ਹੋਸਟਲ ਕਿਤੇ ਦੂਰ ਆ, ਕਲਾਸਾਂ ਕਿਤੇ ਦੂਰ ਲਾਉਣੀਆਂ ਹੁੰਦੀਆਂ, ਫਿਰ ਉਹ ਸਾਈਕਲ 'ਤੇ ਚੱਲਦੇ ਹੈਗੇ ਆ। ਇਨਡੋਰ ਖੇਡ ਕੰਪਲੈਕਸ ਸੜਕ ਦੇ ਦੂਸਰੇ ਪਾਸੇ। ਇਹ ਵਿੱਚ ਹੀ red and white cycle shop ਹੈਗੀ ਆ। ਆ ਦੇਖੋ ਇੱਥੋਂ ਸਾਈਕਲ ਕਿੰਨੇ ਪਏ, ਸਾਈਕਲ ਰੈਂਟ 'ਤੇ ਵੀ ਮਿਲ ਜਾਂਦੇ ਆ ਇੱਥੋਂ ਇਹ। ਇੱਧਰ ਆ ਗਿਆ ਤਾਂਸ ਹਾਊਸ ਤੇ ਇਹ ਆਪਣਾ ਇੱਥੇ ਜਸ਼ਨ ਦਾ ਹੋਸਟਲ ਆ ਇੱਧਰ। ਇੱਥੇ ਹੀ ਕੱਲ੍ਹ ਹੋਈ ਸੀ ਸਰਟੀਫਿਕੇਟਾਂ ਵਗੈਰਾ ਦੀ ਵੈਰੀਫਿਕੇਸ਼ਨ, ਫੋਰਮ ਵਗੈਰਾ ਫਿਲ ਇੱਥੇ ਹੀ ਕੀਤੇ ਸੀਗੇ। ਇਹ ਹੋਰ ਹੋਸਟਲ ਆ ਗਿਆ ਇੱਕ। ਪਤਾ ਹੀ ਨਹੀਂ ਕਿੰਨੇ ਕੁ ਹੋਸਟਲ ਆ, ਗਿਣਤੀ ਕੁਛ ਹੈ। ਆਹ ਦੇਖੋ ਸਾਈਕਲ ਕਿੰਨੇ ਖੜ੍ਹੇ ਨੇ ਇੱਥੇ ਵੀ। ਹੋਸਟਲ ਦੇ ਬਾਹਰ ਸਾਈਕਲ, ਹੋਸਟਲ ਦੇ ਅੰਦਰ ਬਹੁਤ ਸਾਈਕਲ ਖੜ੍ਹੇ ਹੁੰਦੇ ਆ। ਇੱਕ ਆਹ ਬਿਲਡਿੰਗ ਆ ਗਈ, ਦੇਖੋ ਕਿੱਡੀ ਵੱਡੀ ਆ IIT। ਇਹ ਸਪੋਰਟਸ ਕੰਪਲੈਕਸ ਆ ਇੱਧਰ ਅੰਦਰ, ਮੁੱਖ ਗੇਟ ਆ ਇਹਦਾ ਸਪੋਰਟਸ ਕੰਪਲੈਕਸ ਦਾ। ਇਸ ਤਰ੍ਹਾਂ ਦੀ ਟਮਟਮ ਵੀ ਵਿੱਚ ਘੁੰਮਣ ਲਈ ਮਿਲ ਜਾਂਦੀ ਹੈ, ਇਹ ਵੀ ਛੱਡ ਜਾਂਦੇ ਆ ਇੱਕ ਥਾਂ ਤੋਂ ਦੂਜੀ ਥਾਂ 'ਤੇ। ਹਾਂ, ਇਹ ਵੀ ਹੋਸਟਲ ਹੈ ਇੱਧਰ ਵੀ ਸਾਹਮਣੇ, ਨੰਬਰ 21 ਹੋ ਗਿਆ। ਆਹ ਵੀ ਹੋਸਟਲ ਆ ਗਿਆ ਇੱਕ ਹੋਰ ਵੱਡਾ। ਤੇ ਅਜੇ ਇਹਦੀ ਬਾਹਰੀ ਬਾਉਂਡਰੀ ਮਾੜੀ ਮੋਟੀ ਫਰਸ਼ ਫੁਰਸ਼ ਜਿਹਾ ਲਾ ਰਹੇ ਆ। ਦੇਖੋ ਕਿੰਨਾ ਸ਼ਾਨਦਾਰ ਆ, ਬਹੁਤ ਉੱਚਾ ਗਾ, ਲਿਫਟ ਰਾਹੀਂ ਚੜ੍ਹਦੇ ਆ ਤਾਂ ਬੱਚੇ। ਹੋਸਟਲ ਨੰਬਰ 7, 8 ਤੇ 21 ਹੈਂ।
ਆ ਜਾ ਪੁੱਤ। ਆ ਗਿਆ, Welcome to IIT Bombay, hostel 7, 8, 21 ਇਹਦੇ ਵਿੱਚ ਨੇ। ਉਹ ਵੀ ਦੂਰ ਤੱਕ ਆ, ਬਹੁਤ ਵੱਡਾ ਹੋਸਟਲ ਆ, ਬਹੁਤ ਸਾਰੇ ਹੋਸਟਲ ਨੇ ਇੱਥੇ। ਇਹ ਸਾਰਾ ਹੋਸਟਲ ਦੀ ਬਿਲਡਿੰਗ ਹੀ ਆ, ਦੂਰ ਤੱਕ ਆ, ਬਹੁਤ ਵੱਡਾ ਹੋਸਟਲ ਆ। ਏਡੇ ਏਡੇ ਹੋਸਟਲ ਦਾ ਪਤਾ ਹੀ ਨਹੀਂ ਇੱਥੇ ਕਿੰਨੇ ਕੁ, ਗਿਣਤੀ ਨਹੀਂ ਹੋਈ ਸਾਡੇ ਕੋਲ, ਬਹੁਤ ਦੇਖ ਲਏ ਹੁਣ ਤੱਕ ਅਸੀਂ, ਕਾਫੀ ਜ਼ਿਆਦਾ ਆ। ਪੁੱਛਦੇ ਹਾਂ ਕਿਸੇ ਤੋਂ ਕਿੰਨੇ ਕੁ ਹੋਸਟਲਾਂ ਦੀ ਗਿਣਤੀ। ਪਾਣੀ, ਬਾਰਿਸ਼ ਦਾ ਪਾਣੀ, ਕਲ ਕਲ ਵਹਿੰਦਾ ਪਾਣੀ ਚੱਲਦਾ। ਇਹ ਹੁਣ ਜਾ ਕੇ ਇਹਨੇ ਅਰਬ ਸਾਗਰ ਦੇ ਵਿੱਚ ਡਿੱਗਣਾ।
ਕੈਂਪਸ ਦੇ ਵਿੱਚ ਹੀ ਵਿਦਿਆਰਥੀਆਂ ਨੂੰ ਐਜੂਕੇਸ਼ਨ ਲੋਨ ਦੇਣ ਲਈ ਇਹ ਦੇਖੋ SBI ਤੇ ਕੇਨਰਾ ਬੈਂਕ ਆ ਗਈ, ਗੁਲਮੋਹਰ ਰੈਸਟੋਰੈਂਟ ਆ ਗਿਆ। ਬਹੁਤ ਸਾਰੀਆਂ ਬੈਂਕਾਂ ਦੇ ਇੱਥੇ ATM ਨੇ ਤੇ ਵਿਦਿਆਰਥੀ ਰੈਸਟੋਰੈਂਟ ਦੇ ਵਿੱਚ ਖਾਣਾ ਵੀ ਲੈ ਸਕਦੇ ਆ ਕਈ ਵਾਰੀ। ਤੇ ਆਹ ਦੇਖੋ, ਗੁਲਮੋਹਰ ਰੈਸਟੋਰੈਂਟ ਬਹੁਤ ਵਧੀਆ ਹੈਗਾ। ਆਹ ਕੈਂਟੀਨ ਆ ਗਈ ਤੇ ਇੱਥੇ ਬਹੁਤ ਸਾਰਾ ਲੇਕ ਵੀ ਹੈ ਸੈਰ ਦੇ ਕਰਨ ਲਈ। ਬਾਰਿਸ਼ ਫੇਰ ਹੋਣ ਲੱਗ ਗਈ। ਜਿਵੇਂ ਤੁਹਾਨੂੰ ਦੱਸਿਆ, ਬਾਰ-ਬਾਰ ਦੱਸਦੇ ਵੀ ਟਾਈਮ ਆਪਣੇ ਕੋਲ ਬਹੁਤ ਥੋੜ੍ਹਾ ਹੈਗਾ, ਫਿਰ ਇਸ ਕਰਕੇ ਆਪਾਂ ਇੱਕ ਆਟੋ ਜਿਹਾ ਲੈ ਲਿਆ, ਉਹ 'ਤੇ ਬੈਠ ਕੇ ਹੁਣ ਘੁੰਮਦੇ ਹਾਂ ਅਤੇ ਦਿਖਾਉਂਦੇ ਹਾਂ ਤੁਹਾਨੂੰ। ਆਹ ਸਕੂਲ ਆਫ ਮੈਨੇਜਮੈਂਟ ਆ ਰਿਹਾ ਮੂਹਰੇ, ਆਹ ਆ ਗਿਆ ਜੀ। ਦੇਖੋ, ਇੱਥੇ ਬਹੁਤ ਸਾਰਿਆਂ ਦੇ ਕੰਪਲੈਕਸ ਨੇ, ਸ਼ੋਪਿੰਗ ਕੰਪਲੈਕਸ ਵੀ ਹੈਗਾ ਇੱਥੇ ਕੈਂਪਸ ਦੇ ਵਿੱਚ ਹੀ। ਛੋਟੇ ਛੋਟੇ ਨਾਲੇ ਨਦੀਆਂ ਦੇ ਟਾਈਪ ਨੇ, ਛੋਟੀਆਂ ਪਹਾੜੀਆਂ ਨੇ, ਜੰਗਲ ਹੈਗਾ, ਮੰਦਰ ਹੈ ਅਤੇ ਬੱਚਿਆਂ ਦੇ ਲਈ ਜਿੰਮ ਦਾ ਪ੍ਰਬੰਧ ਹੈਗਾ ਸਰਕਾਰ ਵੱਲੋਂ। ਬਹੁਤ ਪੁਰਾਣਾ IIT ਹੈਗਾ ਇਹ ਅਤੇ ਬੰਬੇ ਵਾਲਾ, ਅਤੇ ਇੱਥੋਂ ਪੜ੍ਹ ਕੇ ਬੱਚੇ ਜਿਹੜੇ ਜਾਂਦੇ ਆ ਵੱਡੇ ਵੱਡੇ ਫਿਰ ਅਫਸਰੀ ਸਿਵਲ ਸੇਵਾਵਾਂ ਵਿੱਚ ਉੱਧਰ ਨੂੰ ਨਿਕਲਦੇ ਆ, ਵੱਡੇ ਵੱਡੇ ਅਹੁਦਿਆਂ 'ਤੇ ਪਹੁੰਚਦੇ ਆ ਇੱਥੋਂ ਪੜ੍ਹ ਕੇ। ਗੇਟ ਆਉਣ ਵਾਲਾ, ਹੁਣ ਗੇਟ ਵੱਲ ਨੂੰ ਵੱਧ ਰਹੇ ਹਾਂ ਆਪਾਂ। ਮੇਨ ਗੇਟ ਆ ਗਿਆ ਜੀ। ਇਹ ਸੀਗਾ ਜੀ IIT Bombay ਦਾ ਕੈਂਪਸ ਦਾ ਛੋਟਾ ਜਿਹਾ ਟੂਰ। ਉਮੀਦ ਕਰਦੇ ਹਾਂ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਵੇਗਾ। ਬਹੁਤ ਬਹੁਤ ਧੰਨਵਾਦ।